harfpunjabi ਨਾਲ ਜੁੜੇ ਸਾਰੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀਓ, ਤੁਸੀਂ ਇਸ ਵੀਡੀਓ ਨੂੰ ਦੇਖੋ ਖੁਦ ਵੀ ਔਰ ਜਿਨ੍ਹਾਂ ਨਾਲ ਸੰਬੰਧਿਤ ਇਹ ਵੀਡੀਓ ਹੈ ਹੋਰ ਵਿਦਿਆਰਥੀਆਂ ਨੂੰ ਨਾਲ ਸਾਂਝੀ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਮੈਂ ਗੁਰੂ ਨਾਨਕ ਸਾਹਿਬ ਦੀ ਬਾਣੀ ਜਿਹੜੀ ਕਿ ਕਾਵਿ ਗੌਰਵ ਪੁਸਤਕ ਦੇ ਵਿੱਚ ਸ਼ਾਮਲ ਹੈ, B A B S C B Com semester ਛੇਵਾਂ ਦੇ ਵਿੱਚ ਦਸ ਅੰਕਾਂ ਦਾ ਪ੍ਰਸ਼ਨ ਤੁਹਾਨੂੰ ਪੇਪਰ 'ਚ ਪੁੱਛਿਆ ਜਾ ਸਕਦਾ ਹੈ, ਪ੍ਰਸੰਗ ਸਹਿਤ ਵਿਆਖਿਆ ਜਾਂ ਫਿਰ ਵਿਸ਼ਾ ਵਸਤੂ। ਤਾਂ ਜੇ ਤੁਹਾਨੂੰ ਪ੍ਰਸੰਗ ਵਿਆਖਿਆ ਆਉਂਦੀ ਹੈ, ਤੁਸੀਂ ਵਿਸ਼ਾ ਬਹੁਤ ਆਰਾਮ ਨਾਲ ਕਰ ਸਕਦੇ ਹੋ। ਤਾਂ ਚਲੋ ਸ਼ੁਰੂ ਕਰਦੇ ਹਾਂ ਫਿਰ ਇਸ ਦੀ ਪ੍ਰਸੰਗ ਵਿਆਖਿਆ ਤੇ ਨਾਲ ਹੀ ਮੈਂ ਵਿਸ਼ੇ ਦੇ ਕੁਝ ਖਾਸ ਪੁਆਇੰਟਸ ਐਂਡ ਦੇ ਵਿੱਚ ਦੱਸਾਂਗੀ। ਰਾਗ ਆਸਾ ਵਾਰ ਸ਼ਲੋਕਾਂ ਦੇ ਨਾਲ ਦੇ ਵਿੱਚ ਗੁਰੂ ਸਾਹਿਬਾਨ ਨੇ ਇਸ ਸੰਸਾਰ ਦੀ ਨਾਸ਼ਮਾਨਤਾ ਦਾ ਜ਼ਿਕਰ ਕੀਤਾ ਹੈ ਤੇ ਆਪ ਲਿਖਦੇ ਹਨ ਕਿ ਇਹ ਸੰਸਾਰ ਇੱਕ ਛਲ ਭੁਲੇਖਾ ਹੈ ਜਿਸ ਨੂੰ ਮਨੁੱਖ ਮਾਣਦਾ ਹੈ, ਜਿਸ ਦੇ ਵਿੱਚ ਮਨੁੱਖ ਤਰ੍ਹਾਂ ਤਰ੍ਹਾਂ ਦੀਆਂ ਖੇਡਾਂ ਖੇਡਦਾ ਹੈ ਤੇ ਜੀਵਨ ਦੇ ਅੰਤ ਵਿੱਚ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਕਿਸ ਨਾਲ ਦੋਸਤੀ ਕੀਤੀ ਜਾਵੇ, ਕਿਉਂਕਿ ਸਾਰਾ ਜੱਗ ਚੱਲਣਹਾਰ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ ਦੇ ਵਿੱਚ ਗੁਰੂ ਸਾਹਿਬਾਨ ਨੇ ਰਾਜੇ ਤੋਂ ਸ਼ੁਰੂ ਕਰਕੇ ਆਮ ਮਨੁੱਖ ਤੱਕ ਇਹ ਦੱਸਿਆ ਹੈ ਕਿ ਚਾਹੇ ਕੋਈ ਰਾਜਾ ਹੈ, ਚਾਹੇ ਕੋਈ ਲੋਕ ਲੋਕ ਪਰਜਾ ਹਨ, ਇਹ ਸਾਰਾ ਕੁਝ ਝੂਠ ਹੈ, ਅਰਥਾਤ ਨਾਸ਼ਵਾਨ ਹੈ। ਇਹ ਜੋ ਮਨੁੱਖ ਨੇ ਵੱਡੇ ਵੱਡੇ ਘਰ ਬਣਾਏ ਹਨ, ਮਹੱਲ ਬਣਾਏ ਹਨ ਜਾਂ ਛੋਟੇ ਘਰ ਹਨ ਤੇ ਜਿਸ ਵਿੱਚ ਮਨੁੱਖ ਵਸਦਾ ਹੈ, ਉਹ ਸਾਰਾ ਕੁਝ ਇੱਕ ਛਲ ਹੈ ਜਾਂ ਧੋਖਾ ਹੈ। ਅਰਥਾਤ ਉਹ ਇਹ ਸਾਨੂੰ ਦੱਸ ਰਿਹਾ ਹੈ ਕਿ ਸੰਸਾਰ ਵਿੱਚ ਮਨੁੱਖ ਦਾ ਫੇਰਾ ਥੋੜੇ ਸਮੇਂ ਵਾਸਤੇ ਹੈ। ਉਸ ਨੂੰ ਛਲ ਕਹਿ ਰਿਹਾ ਕਿ ਹਮੇਸ਼ਾ ਮਨੁੱਖ ਨੇ ਇਸ ਦੁਨੀਆ 'ਚ ਨਹੀਂ ਰਹਿਣਾ। ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣਹਾਰ, ਕਿ ਮਨੁੱਖ ਦੇ ਜੋ ਸੋਨਾ ਰੁਪਈਆ ਜਾਂ ਮਨੁੱਖ ਕੋਲ ਜੋ ਪਹਿਨਣ ਵਾਸਤੇ ਖੂਬਸੂਰਤ ਵੰਨ ਸੁਵੰਨੇ ਕੱਪੜੇ ਹਨ, ਇਹ ਵੀ ਸਾਰਾ ਕੁਝ ਨਾਸ਼ਵਾਨ ਹੈ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ, ਕਿ ਜਿਹੜਾ ਮਨੁੱਖ ਇਹਨੂੰ ਪਹਿਨਣ ਵਾਲਾ ਸਰੀਰ ਹੈ ਉਹ ਵੀ ਸਮੇਂ ਨਾਲ ਨਸ਼ਟ ਹੋ ਜਾਣਾ ਹੈ ਤੇ ਜਿਹੜੇ ਸੁੰਦਰ ਤੀਵੇਂ ਮਨੁੱਖ ਨੇ ਕੱਪੜੇ ਪਾਉਣੇ ਹਨ ਜਾਂ ਉਸਦਾ ਸੁੰਦਰ ਜੋਬਨ ਹੈ, ਹੁਸਨ ਹੈ, ਇਹ ਸਾਰਾ ਕੁਝ ਇੱਕ ਨਾ ਇੱਕ ਦਿਨ ਢਲ ਜਾਣਾ ਹੈ। ਕੂੜ ਮੀਆਂ ਕੂੜ ਬੀਵੀ, ਅਰਥਾਤ ਜੋ ਬੀਵੀ ਤੇ ਮਰਦ ਦਾ ਜਾਂ ਪਤੀ ਪਤਨੀ ਦਾ ਜੋ ਸੰਬੰਧ ਹੈ ਉਹ ਵੀ ਥੋੜ੍ਹ ਚਿਰਾ ਹੈ, ਭਾਵ ਕੁਝ ਸਾਲ ਪਰਮਾਤਮਾ ਵੱਲੋਂ ਬਖਸ਼ੇ ਹੋਏ ਹਨ ਤੇ ਉਹ ਇਹਨਾਂ ਦਿਨਾਂ ਇਹਨਾਂ ਸਾਲਾਂ ਵਿੱਚ ਬੀਵੀ ਮੀਆਂ ਤੇ ਬੀਵੀ ਜਿਹੜੇ ਹਨ ਖੱਪ ਹੋਏ ਖਾਰ ਦਾ ਮਤਲਬ ਹੈ ਕਿ ਉਹ ਦੁੱਖ ਸੁੱਖ ਸਹਿੰਦੇ ਹਨ, ਦੁੱਖ ਸੁੱਖ ਸਹਿੰਦਿਆਂ ਜਾਂ ਉਹ ਖੱਜਲ ਖੁਆਰ, ਪਰ ਕਹਿਣ ਦਾ ਭਾਵ ਕਿ ਜ਼ਿੰਦਗੀ 'ਚ ਬਹੁਤ ਸਾਰੀਆਂ ਚੁਣੌਤੀਆਂ ਜਾਂ ਮੁਸ਼ਕਲਾਂ ਨੂੰ ਸਹਿੰਦੇ ਹਨ।
ਕੂੜ ਕੂੜੇ ਨੇਹੁ ਲੱਗਾ, ਕਿ ਮਨੁੱਖ ਰੂਪੀ ਝੂਠ ਝੂਠੇ ਕਾਇਆ ਵਾਲੇ ਵਿਅਕਤੀ ਨੂੰ, ਮਨੁੱਖ ਨੂੰ ਸੰਸਾਰ ਦੇ ਇਸ ਭੁਲੇਖੇ ਨਾਲ ਪਿਆਰ ਪੈ ਗਿਆ ਹੈ ਤੇ ਉਸ ਨੂੰ ਰੱਬ ਭੁੱਲ ਗਿਆ ਹੈ। ਕਿਸ ਨਾਲ ਕੀਜੇ ਦੋਸਤੀ? ਤੇ ਗੁਰੂ ਸਾਹਿਬ ਕਹਿੰਦੇ ਹਨ ਕਿ ਇਹ ਸੰਸਾਰ ਨਾਸ਼ਵੰਦ ਹੈ, ਨਾਸ਼ਵਾਨ ਹੈ ਤੇ ਕਿਸ ਨਾਲ ਦੋਸਤੀ ਕੀਤੀ ਜਾਵੇ। ਕਹਿਣ ਦਾ ਭਾਵ ਕਿ ਸਾਰਾ ਕੁਝ ਇੱਥੇ ਜੇਕਰ ਨਾਸ਼ਵਾਨ ਹੈ ਤੇ ਇਸ ਨਾਲ ਮੋਹ ਪਾਉਣਾ ਜਿਹੜਾ ਹੈ ਮਨੁੱਖ ਵਾਸਤੇ ਬਹੁਤ ਅਹ ਮਨ ਨੂੰ ਭਟਕਣਾ ਵਾਲੀ ਗੱਲ ਹੈ। ਕੂੜ ਮਿੱਠਾ ਕੂੜ ਮਾਖਿਓ, ਇਹ ਸੰਸਾਰ ਹੈ ਤਾਂ ਧੋਖਾ ਹੈ, ਪਰ ਮਨੁੱਖ ਨੂੰ ਇੰਨਾ ਮਿੱਠਾ ਲੱਗਦਾ ਹੈ ਜਿਵੇਂ ਸ਼ਹਿਦ ਮਿੱਠਾ ਹੁੰਦਾ ਹੈ, ਤੇ ਇਹ ਮਨੁੱਖ ਰੂਪੀ ਜਿਹੜਾ ਜੀਵ ਹੈ ਉਸ ਵਿੱਚ ਸ਼ਹਿਦ ਰੂਪੀ ਸੰਸਾਰ 'ਚ ਡੁੱਬ ਜਾਂਦਾ ਹੈ। ਨਾਨਕ ਵਖਾਣੇ ਬੇਨਤੀ ਤੁਧ ਬਾਝੋਂ ਕੂੜੋ ਕੂੜ। ਤੇ ਹੇ ਪ੍ਰਭੂ, ਗੁਰੂ ਸਾਹਿਬ ਕਹਿੰਦੇ ਹਨ ਕਿ ਪ੍ਰਮਾਤਮਾ ਅੱਗੇ ਉਹ ਬੇਨਤੀ ਕਰਦੇ ਹਨ ਕਿ ਉਸ ਉਹੀ ਇਸ ਜੱਗ ਦਾ ਰਚਨਹਾਰ ਹੈ ਤੇ ਉਸ ਤੋਂ ਬਿਨਾਂ ਇਹ ਸਾਰਾ ਸੰਸਾਰ ਜਿਹੜਾ ਹੈ ਝੂਠ ਹੈ ਜਾਂ ਕੂੜ ਹੈ। ਇਸ ਵਿੱਚ ਸੰਸਾਰਿਕ ਨਾਸ਼ਮਾਨਤਾ ਦੀ ਗੱਲ ਕੀਤੀ ਹੈ ਤੇ ਸੰਸਾਰ ਦੇ ਜੀਵਾਂ ਨੂੰ ਨਾਸ਼ ਹੋਣ ਵਾਲੇ ਦੱਸਦਿਆਂ ਗੁਰੂ ਸਾਹਿਬਾਨ ਨੇ ਮਨੁੱਖ ਨੂੰ ਆਪਣਾ ਸਮਾਂ ਚੰਗੇ ਪਾਸੇ ਲਗਾਉਣ ਵਾਸਤੇ ਪ੍ਰੇਰਿਤ ਕੀਤਾ ਹੈ। ਡਰਾਇਆ ਨਹੀਂ ਗਿਆ ਜਾਂ ਸਾਨੂੰ ਇਸ ਦੇ ਵਿੱਚ ਕੇਵਲ ਸੁਚੇਤ ਕੀਤਾ ਗਿਆ ਹੈ ਕਿ ਜਿੰਨੇ ਵੀ ਸਮਾਂ ਮਨੁੱਖ ਕੋਲ ਇਸ ਦੁਨੀਆ ਦੇ ਵਿੱਚ ਹੈ ਉਸ ਨੂੰ ਚੰਗੇ ਪਾਸੇ ਲਾ ਕੇ ਉਹ ਆਪਣਾ ਜੀਵਨ ਸਫਲ ਕਰੇ। ਅਗਲਾ ਸ਼ਲੋਕ ਹੈ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਤਾਂ ਇਹਦਾ ਪ੍ਰਸੰਗ 'ਚ ਲਿਖਾਂਗੇ ਕਿ ਇਹ ਇਸ ਸ਼ਲੋਕ ਵਿੱਚ ਗੁਰੂ ਸਾਹਿਬਾਨ ਨੇ ਗੁਰੂ ਗੁਰੂ ਦੇ ਮਹੱਤਵ ਤੇ ਜ਼ੋਰ ਦਿੱਤਾ ਹੈ ਕਿ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ। ਤੇ ਵਿਆਖਿਆ 'ਚ ਲਿਖਾਂਗੇ ਕਿ ਗੁਰੂ ਸਾਹਿਬਾਨ ਨੇ ਇੱਕ ਦ੍ਰਿਸ਼ਟਾਂਤ ਜਾਂ ਉਦਾਹਰਨ ਲਿਆ ਹੈ, ਜਿਸ ਤਰ੍ਹਾਂ ਇੱਕ ਕੱਚਾ ਭਾਂਡਾ ਜਿਹੜਾ ਹੁੰਦਾ ਹੈ ਉਸ ਦੇ ਵਿੱਚ ਪਾਣੀ ਜਾਂ ਜਲ ਟਿਕ ਸਕਦਾ ਹੈ, ਘੜੇ ਵਿੱਚ ਪਾਣੀ ਜਿਸ ਤਰ੍ਹਾਂ ਟਿਕ ਸਕਦਾ ਹੈ ਤੇ ਘੜਾ ਪਾਣੀ ਤੋਂ ਬਿਨਾਂ ਨਹੀਂ ਬਣ ਸਕਦਾ। ਉਸੇ ਪ੍ਰਕਾਰ ਮਨੁੱਖ ਦਾ ਮਨ ਰੂਪ ਮਨ ਜਿਹੜਾ ਹੈ ਗਿਆਨ ਵਿੱਚ ਹੀ ਬੱਝਾ ਰਹਿ ਸਕਦਾ ਹੈ ਤੇ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ। ਜਿਵੇਂ ਘੜੇ ਤੋਂ ਬਿਨਾਂ, ਪਾਣੀ ਤੋਂ ਬਿਨਾਂ ਘੜਾ ਨਹੀਂ ਬਣ ਸਕਦਾ, ਉਸ ਤਰ੍ਹਾਂ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ। ਤੇ ਜਿਸ ਤਰ੍ਹਾਂ ਘੜੇ ਵਿੱਚ ਪਾਣੀ ਟਿਕਿਆ ਰਹਿ ਸਕਦਾ ਹੈ, ਉਸੇ ਤਰ੍ਹਾਂ ਗੁਰੂ ਦੇ ਦੁਆਰਾ ਦਿੱਤਾ ਗਿਆਨ ਨਾਲ ਮਨ ਟਿਕਿਆ ਰਹਿ ਸਕਦਾ ਹੈ। ਇਸ ਤਰ੍ਹਾਂ ਇਹ ਉਦਾਹਰਨਾਂ ਇੱਕ ਦੂਜੇ ਨਾਲ ਮਿਲਦੀਆਂ ਹਨ। ਅਗਲਾ ਹੈ ਪੌੜੀ। ਪੌੜੀ ਦੇ ਵਿੱਚ ਇਸ ਇਹਨਾਂ ਕਾ ਮਤਲਬ ਗੁਰਬਾਣੀ ਦੀਆਂ ਇਹਨਾਂ ਸਤਰਾਂ 'ਚ ਗੁਰੂ ਸਾਹਿਬਾਨ ਨੇ ਸਾਨੂੰ ਦੱਸਿਆ ਹੈ ਕਿ ਜੇਕਰ ਕੋਈ ਪੜ੍ਹਿਆ ਲਿਖਿਆ ਵਿਅਕਤੀ ਜਿਹੜਾ ਹੈ ਉਹ ਗਲਤ ਰਾਹ ਤੇ ਤੁਰ ਪੈਂਦਾ ਹੈ, ਮੰਦ ਮੰਦੇ ਕਰਮ ਕਰ ਜਾਂਦਾ ਹੈ, ਤੇ ਉਸ ਨੂੰ ਵੇਖ ਕੇ ਘੱਟ ਗਿਆਨਵਾਨ ਮਨੁੱਖ ਨੂੰ ਦੁਖੀ ਨਹੀਂ ਹੋਣਾ ਚਾਹੀਦਾ ਕਿ ਜੇ ਉਸ ਦਾ ਪੜ੍ਹੇ ਵਿਅਕਤੀ ਦਾ ਜਾਂ ਗਿਆਨਵਾਨ ਵਿਅਕਤੀ ਦਾ ਮਨ ਜਿਹੜਾ ਹੈ ਉਹ ਬੁਰੇ ਕਰਮਾਂ ਵੱਲ ਚਲਾ ਗਿਆ ਤਾਂ ਘੱਟ ਗਿਆਨ ਵਾਲਾ ਵਿਅਕਤੀ ਜਿਹੜਾ ਹੈ ਉਸ ਨੂੰ ਘਬਰਾਉਣਾ ਨਹੀਂ ਚਾਹੀਦਾ। ਜਾਂ ਅਸੀਂ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਜੇਕਰ ਪੜ੍ਹਿਆ ਗਿਆਨਵਾਨ ਵਿਅਕਤੀ ਗੁਨਾਹਗਾਰ ਹੈ ਤਾਂ ਫਿਰ ਘੱਟ ਗਿਆਨ ਵਾਲੇ ਵਿਅਕਤੀ ਨੂੰ ਅਸੀਂ ਕੀ ਦੋਸ਼ ਦੇਈਏ। ਅਰਥਾਤ ਜਦੋਂ ਸਾਡਾ ਮਨ ਚੇਤਨ ਹੈ ਤਾਂ ਸਾਨੂੰ ਚੰਗੇ ਪਾਸੇ ਆਪਣੇ ਮਨ ਨੂੰ ਲਾਉਣਾ ਚਾਹੀਦਾ ਹੈ। ਜਿਹਾ ਘਾਲਾ ਘਾਲਣੇ, ਜਿਸ ਤਰ੍ਹਾਂ ਅਸੀਂ ਕਰਮ ਕਰਾਂਗੇ ਉਹੋ ਜਿਹਾ ਹੀ ਸਾਡਾ ਜੀਵਨ ਹੋ ਜਾਏਗਾ। ਐਸੀ ਕਲਾ, ਇਸ ਤਰ੍ਹਾਂ ਦੇ ਕਰਮ ਨਹੀਂ ਕਰਨੇ ਚਾਹੀਦੇ ਜਿਨ੍ਹਾਂ ਨਾਲ ਪਰਮਾਤਮਾ ਦੀ ਦਰਗਾਹ ਦੇ ਵਿੱਚ ਮਨ ਨੂੰ ਹਾਰ ਮਿਲੇ। ਪੜ੍ਹਿਆ ਤੇ ਉਹ ਪੜ੍ਹਿਆ ਮਨੁੱਖ ਹੋਵੇ ਚਾਹੇ ਘੱਟ ਗਿਆਨਵਾਨ ਹੋਵੇ, ਉਸ ਨਾਲ ਉਸ ਨੂੰ ਨਰਕ, ਸਵਰਗ ਜਾਂ ਪ੍ਰਭੂ ਦੇ ਦਰ ਤੇ ਢੋਈ ਨਹੀਂ ਮਿਲਦੀ, ਸਗੋਂ ਉਸ ਨੂੰ ਆਪਣੇ ਚੰਗੇ ਕਰਮਾਂ ਕਰਕੇ ਹੀ ਪਰਮਾਤਮਾ ਦੇ ਦਰ ਤੇ ਸਵੀਕਾਰ ਕੀਤਾ ਜਾਂਦਾ ਹੈ। ਮੋਹਿ ਚੱਲੇ ਸੋ ਮਾਰੀਏ, ਭਾਵ ਜੋ ਮਨੁੱਖ ਸੰਸਾਰ ਵਿੱਚ ਆਪਣੀ ਮਨਮਰਜ਼ੀ ਅਨੁਸਾਰ ਮਨਮੁਖ ਬਣ ਕੇ ਚੱਲਦਾ ਹੈ ਉਸ ਨੂੰ ਪ੍ਰਭੂ ਦੀ ਦਰਗਾਹ ਤੇ ਜਿਹੜੀ ਹੈ ਸਜ਼ਾ ਭੁਗਤਣੀ ਪੈਂਦੀ ਹੈ। ਅਰਥਾਤ ਪ੍ਰਭੂ ਇਸ ਸੰਸਾਰ 'ਚ ਰਹਿੰਦਿਆਂ ਚੰਗੇ ਕਰਮ ਕਰਨਾ, ਪ੍ਰਭੂ ਨਾਮ ਨਾਲ ਜੁੜਨਾ ਤੇ ਗਿਆਨ ਸਾਧਨਾ ਨੂੰ ਆਪਣੇ ਵਾਸਤੇ ਚੰਗੇ ਜੀਵਨ ਲਈ ਪ੍ਰਯੋਗ ਕਰਨਾ, ਇਸ ਦਾ ਇਸ ਬਾਣੀ ਰਾਹੀਂ ਪ੍ਰਗਟਾਵਾ ਕੀਤਾ ਗਿਆ ਹੈ। ਅਗਲਾ ਸ਼ਬਦ ਹੈ ਸਿੰਮਲ ਰੁੱਖ। ਇਸ ਨੂੰ ਅਸੀਂ ਪ੍ਰਸੰਗ ਵਿਆਖਿਆ ਦੇ ਵਿੱਚ ਵੀ ਕਰ ਸਕਦੇ ਹਾਂ ਤੇ ਵਿਸ਼ਾ ਵੀ। ਸਿੰਮਲ ਰੁੱਖ ਸਰਾਇਰਾ ਅੱਤ ਦੀ ਰੰਗਤ ਮੁੱਛ ਤੇ ਕਿਹਾ ਗਿਆ ਹੈ ਕਿ ਸਿੰਮਲ ਦਾ ਰੁੱਖ ਜਿਹੜਾ ਹੈ ਬਹੁਤ ਸਿੱਧਾ, ਲੰਬਾ ਤੇ ਮਜ਼ਬੂਤ ਹੁੰਦਾ ਹੈ। ਇਹਦੇ ਵਿੱਚ ਉਦਾਹਰਨ ਦਿੱਤੀ ਗਈ ਹੈ ਸਿੰਮਲ ਦੇ ਰੁੱਖ ਨੂੰ ਤੇ ਹੰਕਾਰੇ ਹੋਏ ਵਿਅਕਤੀ ਨੂੰ ਇੱਕ ਤਰ੍ਹਾਂ ਨਾਲ ਦੱਸਿਆ ਹੈ ਕਿ ਸਿੰਮਲ ਦਾ ਰੁੱਖ ਬੜਾ ਉੱਚਾ, ਲੰਬਾ ਤੇ ਮੋਟਾ ਹੁੰਦਾ ਹੈ। ਓਏ ਜੇ ਆਵੇ ਆਸ ਕਰ, ਤੇ ਜੇ ਪੰਛੀ ਆਸ ਕਰਕੇ ਆਉਂਦੇ ਹਨ ਕਿ ਉੱਥੇ ਆਲਣਾ ਬਣਾਉਣਗੇ ਜਾਂ ਉੱਥੇ ਉਹ ਫਲ ਜਾਂ ਫੁੱਲ ਖਾਣਗੇ ਤਾਂ ਨਿਰਾਸ਼ ਹੋ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਮਰਜ਼ੀ ਮੁਤਾਬਕ ਉਸ ਪੌਦੇ ਤੋਂ ਕੁਛ ਨਹੀਂ ਮਿਲਦਾ। ਫਲ ਫਿੱਕੇ ਫੁੱਲ ਬਕ ਬਕੇ, ਕਿਉਂਕਿ ਸਿੰਮਲ ਦੇ ਰੁੱਖ ਦੇ ਫਲ ਫਿੱਕੇ ਹੁੰਦੇ ਆ ਤੇ ਫੁੱਲ ਜਿਹੜੇ ਹਨ ਉਹ ਵੀ ਬੇਸਵਾਦੇ ਹੁੰਦੇ ਹਨ ਤੇ ਉਸ ਦੇ ਪੱਤੇ ਵੀ ਨਾ ਤਾਂ ਇਨਸਾਨਾਂ ਦੇ ਕੰਮ ਆਉਂਦੇ ਆ ਤੇ ਨਾ ਜਾਨਵਰਾਂ ਦੇ, ਪੰਛੀਆਂ ਦੇ ਕੰਮ ਆਉਂਦੇ ਆ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤੇ ਅੰਤ ਗੁਰੂ ਸਾਹਿਬਾਨ ਕਹਿੰਦੇ ਹਨ ਕਿ ਜਿਹੜਾ ਨੀਵੇਂ ਰਹਿਣ ਵਿੱਚ ਹੀ ਮਿਠਾਸ ਹੈ ਤੇ ਇਹੀ ਸਾਰੇ ਗੁਣਾਂ ਦਾ ਸਾਰ ਹੈ। ਹੁਣ ਇਹ ਸਾਰੀਆਂ ਚਾਰ ਸਤਰਾਂ ਵਿੱਚ ਗੁਰੂ ਸਾਹਿਬਾਨ ਨੇ ਸਿੰਮਲ ਦੇ ਰੁੱਖ ਨੂੰ ਤੇ ਹੰਕਾਰ ਨਾਲ ਭਰੇ ਹੋਏ ਵਿਅਕਤੀ ਨੂੰ ਇੱਕ ਤਰ੍ਹਾਂ ਦਾ ਦੱਸਿਆ ਹੈ। ਜਿਸ ਤਰ੍ਹਾਂ ਸਿੰਮਲ ਦੇ ਰੁੱਖ ਕੋਲ ਜਾ ਕੇ ਅਸੀਂ ਉਸ ਰੁੱਖ ਦਾ ਜੋ ਕੋਈ ਫਾਇਦਾ ਜਾਂ ਲਾਭ ਨਹੀਂ ਲੈ ਸਕਦੇ, ਉਸੇ ਪ੍ਰਕਾਰ ਹੰਕਾਰ ਨਾਲ ਭਰੇ ਵਿਅਕਤੀ ਦਾ ਵੀ ਕੋਈ ਲਾਭ ਨਹੀਂ ਹੈ, ਕਿਉਂਕਿ ਉਹ ਵੀ ਮਨੁੱਖ ਨੂੰ ਨਿਰਾਸ਼ ਹੀ ਕਰਦਾ ਹੈ, ਉਹ ਕਿਸੇ ਦੇ ਕੰਮ ਨਹੀਂ ਆਉਂਦਾ, ਕਿਉਂਕਿ ਉਹ ਕਿਸੇ ਦੀ ਮਦਦ ਨਹੀਂ ਕਰਦਾ। ਤੇ ਮਿਠਾਸ ਤੇ ਨੀਵੇਂ ਰਹਿਣਾ ਹੀ ਜ਼ਿੰਦਗੀ ਦਾ ਤੱਤ ਸਾਰ ਹੈ, ਦੂਜਿਆਂ ਦੀ ਮਦਦ ਕਰਨਾ। ਸਭ ਕੋ ਨੀਵੇਂ ਆਪ ਕੋ, ਪਰ ਕੋ ਨੀਵੇਂ ਨਾ ਕੋਈ। ਇਸ ਜਿਹੜੇ ਸਾਰੇ ਮਨੁੱਖ ਹਨ ਸੰਸਾਰ ਦੇ ਵਿੱਚ, ਉਹ ਆਪਣੀ ਆਪਣੇ ਸਵਾਰਥ ਵਾਸਤੇ ਤਾਂ ਨਿਉਂਦੇ ਹਨ, ਪਰ ਭਾਵ ਪਰ ਉਹ ਕਿਸੇ ਦੇ ਲਈ ਭਲੇ ਲਈ ਨਹੀਂ ਨਿਉਂਦੇ। ਕਹਿਣ ਦਾ ਭਾਵ ਕਿ ਨਿਮਰਤਾ ਧਾਰਨ ਕਰਨਾ ਮਨੁੱਖੀ ਗੁਣਾਂ ਦੀਆਂ ਚੰਗਿਆਈਆਂ ਦਾ ਨਿਚੋੜ ਹੈ, ਪਰ ਇਸ ਵਿੱਚ ਵੀ ਹਰ ਮਨੁੱਖ ਆਪਣੀ ਮਰਜ਼ੀ ਅਨੁਸਾਰ ਨਿਉਂਦਾ ਹੈ ਜਾਂ ਝੁਕਦਾ ਹੈ। ਧਰ ਤਰਾਜੂ, ਗੁਰੂ ਸਾਹਿਬਾਨ ਬੜਾ ਇੱਕ ਸੱਚ ਇਹਦੇ ਚ ਪ੍ਰਗਟ ਕਰਦੇ ਆ ਕਿ ਜੇਕਰ ਤੱਕੜੀ ਰੱਖ ਕੇ ਤੋਲਿਆ ਜਾਵੇ ਤੇ ਜਿਹੜਾ ਭਾਰ ਪਾਸਾ ਨੀਵਾਂ ਹੁੰਦਾ ਹੈ ਉਹ ਭਾਰਾ ਹੁੰਦਾ ਹੈ। ਗੌਰਾ ਮੀਨਸ ਭਾਰਾ, ਤੇ ਜਿਹੜਾ ਪਾਸਾ ਭਾਰਾ ਹੁੰਦਾ ਹੈ ਉਹ ਨੀਵਾਂ ਹੁੰਦਾ ਹੈ। ਅਰਥਾਤ ਜਿੰਨਾ ਮਨੁੱਖਾਂ ਦੇ ਅੰਦਰ ਗੁਣਾਂ ਦਾ ਜ਼ਿਆਦਾ ਪ੍ਰਚਾਰ ਹੈ, ਗੁਣਾਂ ਦੀ ਜ਼ਿਆਦਾ ਗਿਣਤੀ ਦੇ ਵਿੱਚ ਗੁਣ ਜ਼ਿਆਦਾ ਨੇ, ਉਹ ਮਨੁੱਖ ਨਿਉਂਦੇ ਹਨ। ਜਿਸ ਤਰ੍ਹਾਂ ਭਰਿਆ ਭਾਂਡਾ ਜਿਹੜਾ ਹੈ ਉਹ ਭਾਰਾ ਹੁੰਦਾ ਹੈ ਜਾਂ ਖਾਲੀ ਭਾਂਡਾ ਜ਼ਿਆਦਾ ਖੜਕਦਾ, ਪਰ ਭਰਿਆ ਭਾਂਡਾ ਜਿਹੜਾ ਹੈ ਉਸ ਤੋਂ ਆਵਾਜ਼ ਨਹੀਂ ਆਉਂਦੀ। ਕਹਿੰਦੇ ਉਸੇ ਪ੍ਰਕਾਰ ਗੁਣਵਾਨ ਵਿਅਕਤੀ ਜਿਹੜਾ ਹੈ ਉਹ ਕਿਸੇ ਨਾਲ ਬੁਰਾ ਨਹੀਂ ਕਰਦਾ। ਅਪਰਾਧੀ ਦੂਣਾ ਨਿਵੇਂ ਜੋ ਹੰਤਾ ਮਿਰਗਾਏ, ਕਿ ਜਿਹੜਾ ਇੱਕ ਸ਼ਿਕਾਰੀ ਹੈ ਉਹ ਬਹੁਤ ਝੁਕਦਾ ਹੈ ਤੇ ਆਪਣਾ ਸ਼ਿਕਾਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਗੁਰੂ ਸਾਹਿਬਾਨ ਕਹਿੰਦੇ ਹਨ ਅਜਿਹੇ ਸ਼ਿਕਾਰ ਦਾ ਕੋਈ ਫਾਇਦਾ ਨਹੀਂ, ਜੇਕਰ ਮਨੁੱਖ ਨੇ ਝੁਕ ਕੇ ਕਿਸੇ ਦਾ ਨੁਕਸਾਨ ਹੀ ਕਰਨਾ ਹੈ ਤੇ ਉਸ ਨੂੰ ਝੁਕਣ ਦਾ ਫਾਇਦਾ ਨਹੀਂ। ਅਰਥਾਤ ਜੇ ਅਸੀਂ ਮੂੰਹ ਵਿੱਚ ਤਾਂ ਚੰਗਾ ਬੋਲੀਏ ਪਰ ਅੰਦਰੋਂ ਸਾਡੇ 'ਚ ਕੜਵਾਹਟ ਹੋਏ, ਦੂਜੇ ਪ੍ਰਤੀ ਨਫ਼ਰਤ ਹੋਏ, ਉਸ ਦਾ ਕੋਈ ਫਾਇਦਾ ਨਹੀਂ। ਸੀਸ ਨਿਵਾਇਆ ਕਿਆ ਥੀਏ, ਕਿ ਅਜਿਹਾ ਸਿਰ ਝੁਕਾਉਣ ਦਾ ਕੋਈ ਫਾਇਦਾ ਨਹੀਂ ਹੈ ਜਿਸ ਕਰ ਸਾਡੇ ਮਨ ਵਿੱਚ ਖੋਟ ਭਰੀ ਹੋਵੇ। ਅਗਲਾ ਜਿਹੜਾ ਹੈ ਸ਼ਬਦ ਅਸੀਂ ਉਹਦੀ ਗੱਲ ਕਰਦੇ ਹਾਂ ਕਿ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਾ। ਤੇ ਇਸ ਵਿੱਚ ਗੁਰੂ ਸਾਹਿਬਾਨ ਨੇ ਇੱਕ ਰਸਮ ਦਾ ਖੰਡਨ ਕੀਤਾ ਹੈ। ਜਿਸ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਜਨੇਊ ਪਾਉਣ ਦੀ ਰਸਮ ਹੈ, ਤਾਂ ਗੁਰੂ ਸਾਹਿਬਾਨ ਇਸ ਦੇ ਵਿੱਚ ਦੱਸਦੇ ਹਨ ਕਿ ਜਦੋਂ ਪੰਡਤ ਜਨੇਊ ਪਾਉਂਦੇ ਹਨ ਕੁਝ ਸਾਲਾਂ ਦੇ ਇੱਕ ਕਿਸੇ ਬੱਚੇ ਨੂੰ, ਤਾਂ ਗੁਰੂ ਸਾਹਿਬਾਨ ਉਸ ਵੇਲੇ ਦਾ ਵਰਣਨ ਕਰਦੇ ਹੋਏ ਕਹਿੰਦੇ ਆ ਕਿ ਜਿਹੜਾ ਸੰਸਾਰਿਕ ਜਨੇਊ ਹੈ ਉਹ ਤਾਂ ਨਸ਼ਟ ਹੋ ਜਾਏਗਾ। ਹੇ ਪੰਡਤ, ਤੂੰ ਐਸਾ ਜਨੇਊ ਗਲ ਵਿੱਚ ਪਾ, ਮੇਰੇ ਗਲ ਵਿੱਚ ਪਾ, ਜਿਸ ਦੀ ਕਪਾਹ ਦਇਆ ਦੀ ਹੋਵੇ, ਸੂਤ ਸੰਤੋਖ ਦਾ ਸਬਰ ਦਾ ਹੋਵੇ, ਜਿਸ ਨੂੰ ਜੱਤ ਦੀਆਂ ਭਾਵ ਚੰਗੇ ਆਚਰਣ ਦੀਆਂ ਗੰਢਾਂ ਦਿੱਤੀਆਂ ਹੋਣ, ਸੱਤ ਵੱਟ ਤੇ ਸੱਚਾਈ ਦਾ ਵੱਟ ਚਾੜਿਆ ਹੋਵੇ। ਅਰਥਾਤ ਉਹ ਵਹਿਮਾਂ ਭਰਮਾਂ ਦਾ ਖੰਡਨ ਕਰਦੇ ਕਹਿੰਦੇ ਆ ਕਿ ਸੰਸਾਰਿਕ ਜਨੇਊ ਤਾਂ ਸਿਰਫ ਇੱਕ ਵਿਖਾਵਾ ਹੈ, ਉਹ ਅਜਿਹਾ ਜਨੇਊ ਚਾਹੁੰਦੇ ਹਨ ਜਿਹੜਾ ਆਤਮਿਕ ਸੁੱਖ ਦੇਣ ਵਾਲਾ ਹੋਵੇ। ਇਹ ਜਨੇਊ ਜੀ ਕਹਾਈ ਤਾਂ ਪਾਂਡੇ ਕੱਤ ਕੇ ਪੰਡਤ, ਜੇਕਰ ਤੇਰੇ ਕੋਲ ਇਸ ਤਰ੍ਹਾਂ ਦਾ ਜਨੇਊ ਹੈ ਜਿਸ ਵਿੱਚ ਦਇਆ, ਸੰਤੋਖ, ਸੱਚ, ਤੇ ਉੱਚ ਆਚਰਣ ਹੋਵੇ ਤਾਂ ਉਹ ਜ਼ਰੂਰ ਪਾ ਦੇ। ਨਾ ਇਹ ਟੂਟੇ ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ। ਕਿ ਅਜਿਹਾ ਜਿਹੜਾ ਜਨੇਊ ਹੈ, ਨਾ ਤਾਂ ਟੁੱਟਦਾ ਹੈ, ਨਾ ਮੈਲ ਲੱਗਦੀ ਹੈ, ਨਾ ਸੜਦਾ ਹੈ ਤੇ ਨਾ ਇਸ ਇਹ ਨਸ਼ਟ ਹੁੰਦਾ ਹੈ। ਧੰਨ ਸਮਾਣਸ ਨਾਨਕਾ ਜੋ ਗਲ ਚੱਲੇ ਪਾਏ। ਕਹਿੰਦੇ ਉਹ ਮਨੁੱਖ ਭਾਗਾਂ ਵਾਲੇ ਹਨ ਜਿਹੜੇ ਅਜਿਹੇ ਅਜਿਹਾ ਜਨੇਊ ਪਾ ਕੇ ਆਪਣਾ ਜੀਵਨ ਜਿਉਂਦੇ ਹਨ। ਅਰਥਾਤ ਉੱਚ ਆਚਰਣ, ਚੰਗਾ ਵਿਹਾਰ, ਚੰਗੇ ਵਿਚਾਰ ਇੱਕ ਅਜਿਹਾ ਜਨੇਊ ਹੈ ਜਿਹੜਾ ਹਰ ਮਨੁੱਖ ਕੋਲ ਨਹੀਂ ਹੁੰਦਾ ਤੇ ਜਿਸ ਦੇ ਕੋਲ ਹੁੰਦਾ ਹੈ ਉਸ ਨੂੰ ਗੁਰੂ ਸਾਹਿਬਾਨ ਬੜਾ ਭਾਗਾਂ ਵਾਲਾ ਮੰਨਦੇ ਹਨ। ਚੌਕੜ ਮੁੱਲ ਅਣਾਇਆ ਬਹਿ ਚੌਕੇ ਪਾਇਆ। ਤੇ ਗੁਰੂ ਸਾਹਿਬਾਨ ਕਹਿੰਦੇ ਹਨ ਕਿ ਹੇ ਪੰਡਤ, ਜਿਹੜਾ ਜਨੇਊ ਤੂੰ ਮੇਰੇ ਗਲ ਵਿੱਚ ਪਾ ਰਿਹਾ ਹੈ ਉਹ ਇੱਕ ਫੋਕਟ ਕਰਮ ਹੈ, ਇੱਕ ਵਿਖਾਵਾ ਹੈ ਤੇ ਚਾਰ ਕੌਡੀਆਂ ਦਾ ਤੂੰ ਮੰਗਾ ਲਿਆ ਹੈ, ਭਾਵ ਬਹੁਤ ਕੋਈ ਇਹਦੀ ਕੀਮਤ ਨਹੀਂ ਹੈ ਤੇ ਚੌਂਕੇ ਵਿੱਚ ਬੈਠ ਕੇ ਇਸ ਨੂੰ ਪਾ ਰਿਹਾ ਹੈ ਤੇ ਇਸ ਦਾ ਸੰਸਾਰਿਕ ਤੌਰ ਤੇ ਮੁੱਲ ਹੋ ਸਕਦਾ ਪਰ ਆਤਮਿਕ ਤੌਰ ਤੇ ਇਸ ਇਹ ਇਸ ਦੀ ਵੀ ਨਹੀਂ ਹੈ। ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥਿਆ। ਤੇ ਇਸ ਜਨੇਊ ਨੂੰ ਪਾ ਕੇ, ਗਲੇ 'ਚ ਪਾ ਕੇ ਹੇ ਪੰਡਤ, ਤੂੰ ਕੰਨ ਵਿੱਚ ਸਿੱਖਿਆ ਦਿੱਤੀ ਹੈ ਕਿ ਅੱਜ ਤੋਂ ਤੇਰਾ ਗੁਰੂ ਬ੍ਰਾਹਮਣ ਹੋ ਗਿਆ। ਭਾਵ ਜਨੇਊ ਪਾਉਣ ਨਾਲ ਗੁਰੂ ਦਾ ਆਪਣਾ ਧਰਮ ਦਾ ਸੰਕੇਤ ਆ ਤੇ ਉਹ ਕਹਿੰਦੇ ਮਾਨਵਤਾ ਸਭ ਤੋਂ ਵੱਡਾ ਧਰਮ ਹੈ, ਕਿਸੇ ਇੱਕ ਧਰਮ ਦੀ ਬੰਦਸ਼ ਵਿੱਚ ਉਹ ਬੱਝਣਾ ਨਹੀਂ ਚਾਹੁੰਦੇ। ਤੇ ਉਹ ਕਹਿੰਦੇ ਕਿ ਇਹ ਇਹ ਜਨੇਊ ਪਾ ਕੇ ਕੰਨ ਵਿੱਚ ਇਹ ਕਹਿ ਦਿੱਤਾ ਕਿ ਅੱਜ ਤੋਂ ਤੇਰਾ ਗੁਰੂ ਬ੍ਰਾਹਮਣ ਹੈ, ਤਾਂ ਇਹ ਇੱਕ ਤਰ੍ਹਾਂ ਨਾਲ ਮਨੁੱਖ ਦੀ ਸੋਚ ਨੂੰ ਸੀਮਤ ਕਰਨ ਵਾਲੀ ਗੱਲ ਹੈ। ਉਹ ਮੂਆ ਉਹ ਝੜਕ ਪਿਆ ਵੇਤਗਾ ਗਿਆ। ਇਹ ਜਿਹੜਾ ਇਹ ਇਹ ਜਿਹੜਾ ਜਨੇਊ ਹੈ, ਇਹ ਜਦੋਂ ਮਨੁੱਖ ਦਾ ਜੀਵਨ ਨਸ਼ਟ ਹੋਏਗਾ ਉਦੋਂ ਇਹ ਜਨੇਊ ਸਰੀਰ ਦੇ ਨਾਲ ਹੀ ਸੜ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਪਰ ਜਿਹੜੇ ਉੱਚ ਵਿਚਾਰ, ਚੰਗਾ ਚੰਗੀ ਸੋਚ ਹੈ ਤੇ ਚੰਗੇ ਕਰਮ ਹਨ, ਉਹ ਮਨੁੱਖ ਦਾ ਅੰਤਲੀ ਦਰਗਾਹ ਤੱਕ ਸਾਥ ਦਿੰਦੇ ਹਨ। ਇਸ ਕਰਕੇ ਹੇ ਪੰਡਤ, ਐਸਾ ਜਨੇਊ ਪਾ ਜਿਹੜਾ ਉੱਚ ਆਚਰਣ ਦਾ ਹੋਵੇ। ਭਾਵ ਇਸ ਇਹਨਾਂ ਦੋਨਾਂ ਹੀ ਸ਼ਲੋਕਾਂ ਦੇ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਇੱਕ ਉਹ ਆਦਰਸ਼ ਮਾਨਵ ਦੇ ਗੁਣ ਦੱਸਿਆ, ਜਿਵੇਂ ਦਇਆ ਦਇਆ, ਸੰਤੋਖ, ਸੱਚ ਇਹ ਹੋਵੇ ਤੇ ਉੱਚ ਮਾਨਵ ਹੁੰਦਾ। ਦੂਜਾ ਵਹਿਮਾਂ ਭਰਮਾਂ ਦਾ ਖੰਡਨ ਕੀਤਾ ਹੈ। ਤੀਜਾ ਉਹਨਾਂ ਨੇ ਕਿਹਾ ਕਿ ਜੇ ਅਸੀਂ ਆਪਣੇ ਜੀਵਨ ਨੂੰ ਸਹੀ ਸਫਲ ਕਰਨਾ ਹੈ ਤੇ ਸੱਚ ਦਾ ਸਾਥ ਦੇਣਾ ਜ਼ਰੂਰੀ ਹੈ। ਇਸ ਤੋਂ ਉੱਪਰਲੇ ਸਿੰਮਲ ਰੁੱਖ ਸਰਾਇਰਾ ਦੇ ਵਿੱਚ ਉਹਨਾਂ ਨੇ ਸਾਨੂੰ ਹੰਕਾਰ ਰਹਿਤ ਜੀਵਨ ਤੇ ਮਿੱਠਾ ਬੋਲਣ ਦਾ ਜਿਹੜਾ ਸੁਨੇਹਾ ਹੈ ਉਹ ਦਿੱਤਾ ਹੈ। ਇਸ ਤਰ੍ਹਾਂ ਸਾਰੇ ਸ਼ਬਦ ਮੈਂ ਇਕੱਠੇ ਕਰਾ ਦਿੱਤੇ, ਤੁਸੀਂ ਇਹਨਾਂ ਨੂੰ ਆਪਣੇ ਅਨੁਸਾਰ ਕਰ ਸਕਦੇ ਹੋ।
harfpunjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਹੈ ਤੇ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਰਾਗ ਮਲਾਰ ਦੇ ਵਿੱਚ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਅਸੀਂ ਅੱਜ ਇਹ ਪੜ੍ਹਨਾ ਹੈ। ਇਸ ਦੇ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਸੰਸਾਰ ਵਿੱਚ ਆਏ ਮਨੁੱਖ ਦਾ ਜੋ ਜੀਵਨ ਹੈ ਕਿ ਉਹ ਅਹ ਸਾਰੇ ਸੰਸਾਰਿਕ ਕਰਮ ਕਰਦਾ ਹੈ, ਪਰ ਉਸਨੂੰ ਆਪਣੀ ਮੌਤ ਜਿਹੜੀ ਹੈ ਉਹ ਯਾਦ ਨਹੀਂ ਹੈ, ਉਸ ਦਾ ਜ਼ਿਕਰ ਕੀਤਾ ਹੈ ਕਿ ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਹੇ ਮਨੁੱਖ, ਦੁਨੀਆ ਵਿੱਚ ਆ ਕੇ ਤੂੰ ਅਹ ਖਾਣਾ ਪੀਣਾ ਹੱਸਣਾ ਸੌਣਾ ਅਹ ਸਾਰਾ ਕੀਤਾ ਹੈ, ਪਰ ਤੂੰ ਤੈਨੂੰ ਮਰਨਾ ਵਿਸਰ ਗਿਆ ਹੈ। ਖਸਮ ਵਿਸਾਰ ਕੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ, ਕਿ ਪ੍ਰਭੂ ਨੂੰ ਵਿਸਾਰ ਕੇ ਆਪਣਾ ਜੀਵਨ ਨਸ਼ਟ ਕਰ ਲਿਆ ਹੈ, ਖਤਮ ਕਰ ਰਿਹਾ ਹੈ ਤੇ ਤੇਰਾ ਤੈਨੂੰ ਇਹ ਹੋ ਪਤਾ ਹੋਣਾ ਚਾਹੀਦਾ ਹੈ ਕਿ ਜੀਵਨ ਸਦਾ ਨਹੀਂ ਰਹਿਣਾ। ਪ੍ਰਾਣੀ ਏਕੋ ਨਾਮ ਧਿਆਵੇ, ਆਪਣੀ ਪਤ ਸੇਤੀ ਘਰ ਜਾਵੇ, ਕਿ ਮੌਤ ਨੂੰ ਭੁੱਲਣ ਨਾਲ ਮਨੁੱਖ ਨੇ ਪਰਮਾਤਮਾ ਨੂੰ ਵਿਸਾਰ ਲਿਆ ਹੈ ਤੇ ਉਸ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਸ ਨੂੰ ਪਰਮਾਤਮਾ ਨੂੰ ਵਿਸਾਰ ਕੇ ਜਿਹੜਾ ਜੀਵਨ ਹੈ ਉਸ ਦੇ ਵਿੱਚ ਚੰਗਿਆਈ ਜਾਂ ਟਿਕਾਅ ਨਹੀਂ ਹੁੰਦਾ, ਤੇ ਆਪਣੀ ਪਤ ਸੇਤੀ ਘਰ ਜਾਵੇ ਕਿ ਇੱਥੇ ਕਿਸੇ ਮਨੁੱਖ ਨੇ ਅੰਤ ਤੱਕ ਨਹੀਂ ਟਿਕਣਾ, ਪਰ ਆਪਣਾ ਜੀਵਨ ਸੁਚੱਜਾ ਬਣਾਉਣ ਵਾਸਤੇ ਮਨੁੱਖ ਨੂੰ ਯਤਨ ਕਰਨੇ ਚਾਹੀਦੇ ਹਨ। ਤੁਧਨੋ ਸੇਵੇ ਤੁਝ ਕਿਆ ਦੇਵੇ, ਮੰਗੇ ਲੇਵੇ ਰਹੇ ਨਹੀਂ। ਅਗਲੀਆਂ ਇਹਨਾਂ ਸਤਰਾਂ 'ਚ ਗੁਰੂ ਸਾਹਿਬ ਕਹਿੰਦੇ ਹਨ ਕਿ ਜਿਹੜੇ ਮਨੁੱਖ ਉਸ ਪਰਮਾਤਮਾ ਨੂੰ ਸਿਮਰਦੇ ਹਨ, ਉਹ ਪਰਮਾਤਮਾ ਦਾ ਤੋਂ ਮੰਗਦੇ ਹੀ ਹਨ, ਉਸ ਨੂੰ ਕੁਛ ਦਿੰਦੇ ਨਹੀਂ, ਸਗੋਂ ਮੰਗਦੇ ਹੀ ਹਨ। ਅਰਥਾਤ ਪ੍ਰਭੂ ਸਭ ਦਾ ਅਹ ਸਰਬ ਵਿਆਪਕ ਸਿਰਜਣਹਾਰ ਤੇ ਸਾਰਿਆਂ ਦਾ ਬਖਸ਼ਣਹਾਰ ਹੈ। ਤੂੰ ਦਾਤਾ ਜੀਆਂ ਸਭਨਾ ਕਾ ਜੀਆਂ ਅੰਦਰ ਜੀਉ ਤੁਹੀ। ਤੇ ਉਹ ਪਰਮਾਤਮਾ ਹੀ ਸਭ ਮਨੁੱਖਾਂ ਨੂੰ ਦਾਤਾਂ ਦੇਣ ਵਾਲਾ ਹੈ ਤੇ ਸਾਰਿਆਂ ਦੇ ਮਨ ਵਿੱਚ ਵੀ ਉਸ ਦਾ ਨਿਵਾਸ ਹੈ, ਜੀਵਾਂ ਦੇ ਸਰੀਰ ਵਿੱਚ, ਮਨ ਵਿੱਚ ਉਸ ਦਾ ਨਿਵਾਸ ਹੈ। ਗੁਰਮੁਖ ਧਿਆਵੇ ਸੇ ਅੰਮ੍ਰਿਤ ਪਾਵੇ ਸੇਈ ਸੂਚੇ ਹੋਈ। ਇਹਨਾਂ ਕਾਵਿ ਗੁਰਬਾਣੀ ਦੀਆਂ ਸਤਰਾਂ ਚ ਗੁਰੂ ਸਾਹਿਬਾਨ ਕਹਿੰਦੇ ਹਨ ਕਿ ਹੇ ਪ੍ਰਾਣੀ ਜਾਂ ਹੇ ਮਨੁੱਖ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਵਿੱਚ ਪੈ ਕੇ ਗੁਰੂ ਦਾ ਨਾਮ ਲੈਂਦੇ ਹਨ, ਉਹਨਾਂ ਦਾ ਆਤਮਿਕ ਜੀਵਨ ਉੱਤਮ ਹੋ ਜਾਂਦਾ ਹੈ, ਉਹ ਸੱਚ ਸੁੱਚਾ ਜੀਵਨ ਜਿਉਂਦੇ ਹਨ। ਤੇ ਅਹਨਿਸ ਰਾਤ ਦਿਨ ਨਾਮ ਜਪੋ ਰੇ ਪ੍ਰਾਣੀ ਮੈਲੇ ਹੱਛੇ ਹੋਈ, ਤੇ ਦਿਨ ਰਾਤ ਉਸ ਦੀ ਬੰਦਗੀ ਕਰਨ ਵਾਲੇ ਮਨੁੱਖ ਜਿਹੜੇ ਹਨ ਉਹ ਉਹਨਾਂ ਦੇ ਪਾਪ ਧੋਤੇ ਜਾਂਦੇ ਹਨ। ਜੇਹੀ ਰੁੱਤ ਕਾਇਆ ਸੁਖ ਤੇਹਾ ਤੇਹੋ ਜਿਹੀ ਦੇਹੀ, ਕਿ ਇਨਸਾਨੀ ਜੀਵਨ ਜਿਹੜਾ ਹੈ ਜਿਸ ਤਰ੍ਹਾਂ ਬਾਹਰੀ ਰੁੱਤਾਂ ਹਨ, ਜਿਸ ਤਰ੍ਹਾਂ ਦੀ ਰੁੱਤ ਹੁੰਦੀ ਹੈ ਉਸ ਤਰ੍ਹਾਂ ਦਾ ਅਸੀਂ ਕੱਪੜਾ ਪਾ ਲੈਂਦੇ ਹਾਂ ਤੇ ਸਾਡੇ ਸਰੀਰ ਨੂੰ ਉਸ ਤਰ੍ਹਾਂ ਦਾ ਹੀ ਅਨੁਭਵ ਹੁੰਦਾ ਹੈ। ਜੇ ਠੰਡ ਹੈ ਤੇ ਠੰਡ, ਜੇ ਗਰਮੀ ਹੈ ਤੇ ਗਰਮੀ ਲੱਗਦੀ ਹੈ। ਇਹਦਾ ਉਸੇ ਪ੍ਰਕਾਰ ਹੀ ਅਹ ਸਿਮਰਨ ਕਰਨ ਨਾਲ ਮਨੁੱਖ ਨੂੰ ਆਪਣੇ ਆਤਮਿਕ ਉੱਚਤਾ ਦਾ ਅਹਿਸਾਸ ਹੁੰਦਾ ਹੈ ਤੇ ਪ੍ਰਭੂ ਤੋਂ ਦੂਰ ਹੋਣ ਨਾਲ ਉਸਨੂੰ ਅਹ ਮਨੁੱਖ ਨੂੰ ਪਾਪਾਂ ਵੱਲ ਜਾਂ ਬੁਰਾਈਆਂ ਵੱਲ ਉਸਨੂੰ ਖਿੱਚ ਪੈਂਦੀ ਹੈ। ਨਾਨਕ ਰੁੱਤ ਸੁਹਾਵਣੀ ਸਾਹੀ, ਬਿਨ ਨਾਮੇ ਰੁੱਤ ਕੇਈ। ਤੇ ਅੰਤ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਮਨੁੱਖ ਵਾਸਤੇ ਉਹੀ ਰੁੱਤ ਸੋਹਣੀ ਹੈ ਜਿਸ ਵਿੱਚ ਉਹ ਪ੍ਰਭੂ ਦਾ ਨਾਮ ਲੈਂਦਾ ਹੈ। ਨਾਮ ਤੋਂ ਬਿਨਾਂ ਕੋਈ ਵੀ ਰੁੱਤ ਸੁਹਾਵਣੀ ਨਹੀਂ। ਅਰਥਾਤ ਉਹਨਾਂ ਨੇ ਪ੍ਰਭੂ ਬੰਦਗੀ ਦੇ ਉੱਪਰ ਵੀ ਜ਼ੋਰ ਦਿੱਤਾ ਹੈ ਤੇ ਚੰਗੇ ਕਰਮਾਂ ਤੇ ਵੀ ਜ਼ੋਰ ਦਿੱਤਾ ਹੈ ਤੇ ਮਨੁੱਖ ਨੂੰ ਹਮੇਸ਼ਾ ਰੱਬ ਨੂੰ, ਪਰਮਾਤਮਾ ਨੂੰ ਯਾਦ ਕਰਨ ਵਾਸਤੇ ਵੀ ਪ੍ਰੇਰਿਤ ਕੀਤਾ ਹੈ।